ਹਾਂਜੀ, ਕੀ ਹਾਲ ਆ ਮਿੱਤਰੋ? ਸਾਰੇ ਵਧੀਆ ਮਿੱਤਰੋ? ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਅੱਜ ਫੇਰ ਆਪਾਂ ਕਾਲਜ ਚ ਆਏ ਆ, ਮੁੰਡੇ ਨੂੰ ਲੈ ਆ, ਭੂਆ ਦਾ ਮੁੰਡਾ ਆਇਆ ਸਪੈਸ਼ਲ ਐਡੀ ਦੂਰੋਂ ਮੇਲਾ ਦੇਖਣ ਆਇਆ ਓਏ। ਹੋਰ ਹੈ ਦਿਖਾਉਣਾ ਇਹਨੂੰ ਮੇਲਾ ਅੱਜ ਤੁਹਾਨੂੰ ਮਿੱਤਰੋ, ਤੁਹਾਨੂੰ ਵੀ ਦਿਖਾਵਾਂਗੇ, ਇਹਨੂੰ ਵੀ ਦਿਖਾਵਾਂਗੇ। ਦੇਖੋ ਪਹੁੰਚ ਗਏ ਆਪਾਂ ਮਿੱਤਰੋ। ਇਕੱਠ ਹੋ ਗਿਆ ਬਹੁਤ ਜ਼ਿਆਦੇ, ਇਕੱਠ ਹੀ ਵਾਲਾ ਹੋ ਗਿਆ ਬਈ। ਦੇਖੋ ਓਪਨ ਕੰਮ ਕਰਤਾ ਓਪਨ ਪੈਂਦੇ ਨੇ ਲੱਖ ਰਹੇ ਓਏ। ਕੋਈ ਪਾਸ ਨਹੀਂ, ਕੁਛ ਨਹੀਂ ਬਈ, ਸਿੱਧੀ ਐਂਟਰੀ ਹੈਗੀ ਡਾਇਰੈਕਟ। ਓਏ ਓਏ ਡਾਇਰੈਕਟ ਐਂਟਰੀ ਹੈ, ਡਾਇਰੈਕਟ
ਡਾਇਰੈਕਟ ਐਂਟਰੀ ਹੋ ਗਈ ਡਾਇਰੈਕਟ।
ਡਾਇਰੈਕਟ ਐਂਟਰੀ ਹੋ ਗਈ ਹੈ ਨਾ ਓਏ।
ਕਿਹੜਾ ਹੈ ਆਪਣਾ ਬਾਈ? ਕੀ ਹਾਲ ਹੈ ਜੀ?
ਦੇਖੋ ਮਿੱਤਰੋ ਪੈਂਦਾ,
ਧਮਾਕੇ ਹੋਣਗੇ ਅੱਜ ਇੱਥੇ।
ਦੇਖੋ ਮਿੱਤਰੋ ਊੜਾ ਆੜਾ ਲਟਕਾਇਆ ਹੋਇਆ ਇਹਨਾਂ ਨੇ ਮੁੰਡਿਆਂ ਨੇ। ਕੂਕਾ ਪੈਂਦੀ ਹੁੰਦੀ ਓਏ।
ਬਾਹਲਾ ਬਈ ਐਂ ਜਦੋਂ ਦੋਨੋਂ ਤੁਸੀਂ ਕੰਮ
ਆ ਮੁੰਡਾ ਉਰੇ ਪੜਿਆ ਹੋਇਆ ਹੈਗਾ, ਇਹਨੂੰ ਪੁਰਾਣੀਆਂ ਯਾਦਾਂ ਆਈਆਂ ਨੇ, ਸਪੈਸ਼ਲ ਆਇਆ ਇਹ, ਸਪੈਸ਼ਲ ਆਇਆ ਇਹ ਮੁੰਡਾ ਯਾਰ।
ਯਾਰ ਤਾਂ ਤਾਈਆਂ ਕਰਨ ਆਏ ਸਵੇਰੇ।
ਹਾਲਿਆ
ਭੀੜ ਬਹੁਤ ਹੋ ਗਈ ਮਿੱਤਰੋ, ਬੰਦ ਕਰਤਾ ਸੀ ਉਹਨਾਂ ਨੇ ਸਿਸਟਮ। ਇਹਦੇ ਬਾਅਦ ਚ ਉਹਨਾਂ ਨੇ ਫਿਰ ਸੋਚਿਆ ਵੀ ਸਟੂਡੈਂਟ ਆਏ ਨੇਗੇ, ਚਲੋ ਜ਼ਰੂਰੀ ਹੈ ਉਹਨਾਂ ਨੂੰ ਵਾਸਤੇ ਅੰਦਰ ਲੰਘਾਉਣਾ ਤਾਂ।
ਰਸ਼ ਬਹੁਤ। ਹੂੰ। ਹੋਰ।
ਸਾਨੂੰ 7 ਸਾਲ ਹੋ ਗਏ ਬੀਏ ਕਰਦੇ ਨੂੰ, ਪਰ ਨਿਕਲੀ ਨਹੀਂ ਗੀ ਮੈਂ ਇੰਨਾ ਨਹੀਂ।
ਅੱਛਾ ਜੀ, ਐਂ ਤਾਂ ਨਿਕਲ ਗਈ ਉੱਥੇ ਫਾਰਮ ਟਰੈਕ ਦੀ ਰੇਸਾ ਦੀ ਅੰਦਰ
ਹੂੰ ਕੋਸ਼ਿਸ਼ ਕੋਸ਼ਿਸ਼ ਜਾਰੀ ਆ, ਕੋਸ਼ਿਸ਼ ਜਾਰੀ ਆ ਸਾਡੇ ਹਲੇ ਵੀ 7 ਸਾਲ।
ਦੀ ਬਾਈ ਮਸਾ ਭਲਿਆ ਗਿਆ, ਜਿਵੇਂ ਉਹ ਨਹੀਂ ਕਹਿੰਦੇ ਇੱਕ ਚੌਂਦੀ ਲੱਗ ਗਈ ਇਹਨੂੰ, ਚੌਂਦੀ ਚੌਂਦੀ ਲੱਗ ਗਈ ਸੀ ਇਹਨੂੰ ਬੰਦੇ ਨੂੰ ਬਾਈ, ਮਸਾ ਭਲਿਆ ਗਿਆ ਇਹ, ਉਲਝਿਆ ਫਿਰਦਾ ਸੀਗਾ।
ਇਹ ਗੇਟ ਨੂੰ ਹੱਥ ਪਾਈ ਖੜਾ ਸੀ ਦੋਨੇ ਹੱਥਾਂ ਨੇ। ਉਹ ਆਓ ਕੱਚਾ ਕਰਦੇ ਨੇ ਦੇਖ
ਆਪਾਂ ਪਰਸੋਂ ਆਏ ਸੀਗੇ ਉਰੇ ਵਿਆਹ ਦਾ ਪ੍ਰੋਗਰਾਮ ਸੀ, ਵਿਆਹ ਹੋ ਗਿਆ, ਕੱਲ ਨੂੰ ਮਿਲਣੀ ਕਰਨ ਆਉਣਗੇ, ਤਾਂ ਕਰਕੇ ਸਾਨੂੰ ਸੁਣਾਇਆ ਵੀ ਹੈਗੀ
ਮੰਜੇ ਮੁੰਜੇ ਡਾਏ ਪਏ ਨੇ।
ਵਿਆਹ ਵੂ ਹੋ ਗਿਆ ਰੇ ਹਨਾ ਓਏ ਗੱਗੂ, ਵਿਆਹ ਹੋ ਗਿਆ ਕੱਲ।
ਬੰਦ ਕਰੀ, ਬੰਦ ਕਰ, ਬੰਦ ਕਰ, ਬੰਦ ਕਰ।
ਮੁੰਡੇ ਨੇ ਫੁੱਲ ਡਿਊਟੀ ਲਾਈ ਹੋਈ ਆ। ਆ ਕੁੜਤਾ ਮੈਂ ਪਾ ਕੇ ਤਾਂ ਆਇਆ ਜਿਵੇਂ ਮੇਰੇ ਪ੍ਰੈਜ਼ੀਡੈਂਟ ਰਿਹਾ ਹੁੰਦਾ। ਪ੍ਰੈਜ਼ੀਡੈਂਟ ਰਿਹਾ ਤੂਰੇ? ਅੱਛਾ ਪੱਕੀ ਗੱਲ ਹੈ। ਆ ਲੈ ਲੈ ਬੱਚਾ ਚੜਦਾ ਹਨਾ ਓਏ, ਮੁੱਛਾਂ ਚੜਦਾ। ਕੱਲ ਵਿਆਹ ਹੋ ਗਿਆ ਮਿੱਤਰੋ, ਅੱਜ ਸੁੰਨ ਸੁਨਾ ਤਾਈਓ ਆ ਗਈ ਉੱਥੇ। ਕੱਲ ਨੂੰ ਪ੍ਰੋਗਰਾਮ ਆ ਮਿਲਣੀ ਦਾ ਹੈਗਾ। ਆ ਦੇਖੋ ਮਿੱਤਰੋ, ਬਾਬਾ ਵੀ ਖੜਾ ਹੈਗਾ, ਤਿਆਰੀ ਫੇਰੀ ਕਰੀ ਅੱਜ।
ਆ ਕਿੱਧਰੋਂ ਲਿਆ ਤੂੰ ਇਹ ਭੈਣ ਦੇ ਯਾਰ, ਇੱਧਰ ਕਿੱਧਰੋਂ
ਭੀੜ ਬਹੁਤ ਆ ਗਈ, ਲਾਈਨਾਂ ਲੱਗ ਗਈਆਂ, ਸਾਰੇ ਪਾਸੇ ਜਾਮ ਲੱਗੇ ਪਏ ਨੇ ਮਿੱਤਰੋ। ਆਹ ਖੇਲਣ ਦੇ ਮੁੰਡੇ ਫਿਰਦੇ ਨੇਗੇ ਦੋ ਤਿੰਨ, ਇਹ ਵੀ ਤੇ ਮੇਲਾ ਦੇਖਣ ਆਏ ਨੇ। ਉਹ ਮਿੱਤਰੋ ਇਕੱਠ ਕਿੰਨਾ ਓਏ, ਦੇਖੋ ਇਕੱਠ ਦੇਖੋ। ਓਏ ਨਹੀਂ ਨਹੀਂ, ਲਾਈਨ 'ਚ ਲੱਗੇ ਖੜੇ ਨੇ ਮੁੰਡੇ, ਪੜਾਕੂ ਮੁੰਡੇ ਨੇ ਯਾਰ। ਮੱਥਾ ਟੇਕਣਾ ਅੱਜ। ਮੱਥਾ ਟੇਕਣਾ ਪੱਕੀ ਗੱਲ ਆ। ਇਕੱਠ ਹੀ ਬੜਾ ਯਾਰ।
ਉਹ ਬਾਲਾਂ ਦੀ ਬਣਾ ਪੈਸੇ ਵਾਪਸ ਮੈਨੂੰ ਪਹਿਲਾਂ।
ਪਿਛਲੇ ਟਾਈਮ 'ਚ ਜਾ ਕੇ ਆਉਣਾ ਟਾਈਮ ਮਸ਼ੀਨ ਵੀ ਦੀ।
ਟਾਈਮ ਟਰੈਵਲ ਕਰਕੇ ਆਉਣਾ ਪਿਛਲੇ ਟਾਈਮ 'ਚ ਜਾ ਕੇ।
ਆ ਗਿਆ ਆ ਗਿਆ ਆ ਗਿਆ। ਪਰਾੜੇ ਤੇ ਉਹੀ ਹੈ ਤਾਂ ਓਏ।
ਸਾਲਾ ਕੰਮ ਨਹੀਂ ਕਰਿਆ। ਮੈਂ ਤਾਂ ਇਹ ਜਾਊਂਗਾ।
ਅੱਛਾ ਜੀ। ਚੱਲ ਚੱਲ। ਹਾਂ ਫਿਰ ਕਿਵੇਂ ਮੁੰਡਿਆ?
ਵਧੀਆ।
ਦੇਖਿਆ ਫਿਰ ਮੇਲਾ ਕੋਈ?
ਤੂੰ ਵੀ ਵਿੱਚ ਹੀ ਸੀਗਾ।
ਮੈਂ ਤਾਂ ਹੈਗਾ ਸੀ।
ਹਾਂ, ਦੇਖਿਆ ਵਧੀਆ ਐਨ ਵਧੀਆ ਸੀਗਾ ਵਧੀਆ ਮਾਹੌਲ ਸੀ।
ਵਧੀਆ ਦੇਖਿਆ। ਕਿਵੇਂ ਸੀਗਾ? ਹੂੰ
ਹੋਰ ਹੁਣ ਧਾਰਮਿਕ ਸੀਗਾ ਮੇਲਾ ਇਹ।
ਹੂੰ
ਕੀ ਉਹ ਕਹਿੰਦੇ ਹੁੰਦੇ ਨੇ ਇਹਨੂੰ?
ਸੱਭਿਆਚਾਰਕ
ਸੱਭਿਆਚਾਰਕ।
ਬੇਜਰਕ ਮੇਲਾ।
ਹੋਰ ਹੁਣ।
ਹੂੰ ਹੂੰ ਵਧੀਆ ਸੀਗਾ ਚਿੱਟਾ ਕੁੜਤਾ ਮੈਂ ਪਾ ਕੇ ਗਿਆ ਸੀ ਹੋਰ।
ਉਹ ਪਾਉਣਾ ਪੈਂਦਾਗਾ।
ਚਿੱਟਾ ਕੁੜਤਾ ਮੈਂ ਪਾ ਕੇ ਪ੍ਰੈਸ਼ਰ ਪਾ ਕੇ ਆਇਆ ਮੁੰਡਾ ਪ੍ਰੈਜ਼ੀਡੈਂਟ ਰਿਹਾ ਨਾ ਉੱਥੇ ਇਹ। ਹਨਾ ਕੋਈ?
ਤੈਨੂੰ ਕਿਵੇਂ ਲੱਗਿਆ ਪਤਾ? ਮੈਂ ਐਂ ਦੱਸ ਮੈਂ ਕਿਹਾ ਹਰੇਕ ਖਬਰ ਪਹੁੰਚੀ ਦੇ ਲਵੇ ਆ। ਹੋਰ ਹੁਣ।
ਪ੍ਰੈਜ਼ੀਡੈਂਟ ਰਿਹਾ ਹੋਇਆ ਸੀ ਬਈ ਮੁੰਡਾ ਉੱਥੇ ਇਹ। ਅੱਜ ਕੁੜਤਾ ਮੈਂ ਪਾ ਕੇ ਗਿਆ ਸੀਗਾ।
ਆ ਵੀ ਵਿੱਚ ਹੀ ਹੁੰਦਾ ਪ੍ਰੈਜ਼ੀਡੈਂਟ ਦੇ ਹੈ ਓਏ।
ਹੋਰ ਲੈ।
ਤਾਂ ਕਹਿੰਦਾ ਨੰਬਰ ਪੂਰੇ ਕੁੱਟਿਆ
ਇਹ ਨਾਲ ਰਹਿੰਦਾ ਸੀ ਪੂਰਾ ਮੇਰੇ।
ਹੋਰ ਹੁਣ ਤਾਂ ਹੀ ਤਾਂ ਫਿਰ ਮਾਸਟਰ ਵੀ ਪੁੱਛਦੇ ਸੀਗੇ ਨਾ ਓਏ।
ਪੁੱਛਣਗੇ
ਹਾਂ ਵੀ ਆਹ ਮੁੰਡਾ ਕਿੱਥੋਂ ਆਇਆ
ਵੀ ਕਿਵੇਂ ਆ? ਹਾਂ।
ਚਿੱਟਾ ਕੁੜਤਾ ਮੈਂ ਤਾਂ ਪਾਉਣਾ ਪੈਂਦਾ ਫਿਰ
ਗੱਲਾਂ ਬਾਤਾਂ ਸੀ ਪੂਰੀਆਂ ਮੁੰਡੇ ਦੀਆਂ
ਹੂੰ ਪੂਰੀਆਂ ਲੈ
ਹੋਰ ਹੁਣ।
ਹਿੰਦੀ ਪੈਂਦਾ
ਲਓ ਵੀ ਮਿੱਤਰੋ ਆਪਾਂ ਇੱਥੇ ਕਰਦੇ ਹਾਂ ਬਲੌਗ the and ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆਪਣੀ ਲਾਈਕ ਕਮੈਂਟ ਜ਼ਰੂਰ ਕਰਿਓ।
ਜੂਨ ਚ ਯਾਰ ਐ ਤਾਂ ਸਾਰੇ ਐਤਵਾਰਾਂ ਚ ਕਿਸੇ ਮਰਜ਼ੀ ਐਤਵਾਰ।
ਓਕੇ।